ਬਾਈ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਜੀ ਪਿੰਡ maiser khana. ਜਿਹੜਾ ਆਪਣਾ ਪਿੰਡ maiser khana ਜੀ, ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਹੈ ਤੇ ਜ਼ਿਲ੍ਹਾ ਆਪਣਾ ਬਠਿੰਡਾ ਜੀ, ਜਿੱਥੇ ਆਪਣਾ ਇਹ Manjinder cloth house ਦਾ ਕੱਪੜੇ ਦਾ ਸ਼ੋਰੂਮ ਹੈ ਵੀਰ ਜੀ। ਤੇ ਬਹੁਤ ਹੀ ਵਧੀਆ ਸਸਤਾ ਤੇ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਵੇਚਦੇ ਹਾਂ। ਆਏ ਵਾਰੀ ਵੀਡੀਓ ਦੇ ਵਿੱਚ ਦੱਸਦੇ ਹਾਂ ਆਪਾਂ, ਤੇ ਪਤਾ ਹੀ ਹੈ ਜਿਹੜਾ ਬੰਦਾ ਲੈ ਕੇ ਆਉਂਦਾ ਵੀਰ ਜੀ, ਆਪਾਂ ਵਧੀਆ ਕੁਆਲਿਟੀ ਦਾ ਰੱਖਦੇ ਹਾਂ, ਮਾੜਾ ਕੱਪੜਾ ਕੋਈ ਨਹੀਂ ਰੱਖਦੇ ਵੀਰ ਜੀ। AK Tex, Tamana, Shankar ਵਰਗੀਆਂ ਵੈਰਾਈਟੀਆਂ ਆਪਾਂ ਰੱਖਦੇ ਹਾਂ ਵੀਰ ਜੀ। ਤੇ ਇੱਕ ਵੀਰ ਜੀ ਆਪਾਂ ਸਾਰਿਆਂ ਨੂੰ ਬੇਨਤੀ ਇਹ ਕਰਦੇ ਹਾਂ, ਜਦੋਂ ਵੀਰ ਜੀ ਇੱਧਰੋਂ ਅੱਡੇ ਬੰਨਿਓ ਤੁਸੀਂ ਆਉਣੇ ਹੋ, ਬੱਸ ਸਟੈਂਡ ਬੰਨਿਓ, ਸਾਡੇ ਜਦੋਂ ਸ਼ੋਰੂਮ ਨੂੰ Manjinder cloth house ਨੂੰ ਆਉਣੇ ਹੋ, ਪਹਿਲੀ ਗੱਲ ਤਾਂ ਆਪਣਾ ਥਾਂ ਥਾਂ ਲਿਖਿਆ ਹੋਇਆ ਵੀਰ ਜੀ, Manjinder cloth house ਦੇ ਆਹ ਲਿਖਿਆ ਹੋਇਆ ਹੈ। ਫਿਰ ਵੀਰ ਜੀ ਜਦੋਂ ਇੱਥੇ ਸਾਡੇ ਕੋਲ ਡੇਰੇ ਕੋਲੇ ਆਉਂਦੇ ਹੋ ਤੁਸੀਂ, ਇੱਥੇ ਡੇਰਾ ਹੈ ਵੀਰ ਜੀ, ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ, ਉੱਥੇ ਦੁਕਾਨਾਂ ਨੇ ਜੀ, ਉਹ ਦੁਕਾਨਾਂ ਜ਼ਿਆਦਾਤਰ ਬੰਦ ਰਹਿੰਦੀਆਂ ਜੀ। ਤੁਸੀਂ ਇਹ ਭੁਲੇਖਾ ਨਾ ਖਾਇਆ ਕਰੋ ਵੀ ਇਹ ਦੁਕਾਨ ਸਾਹਮਣੇ Manjinder cloth house ਬੰਦ ਹੈ ਜੀ। ਉੱਥੇ ਤੁਸੀਂ ਦੇਖਿਆ ਕਰੋ ਵੀਰ ਜੀ, ਆਹ Manjinder cloth house ਦਾ ਬੋਰਡ ਲੱਗਿਆ ਹੋਇਆ, ਤੀਰ ਛਾਪਿਆ ਹੋਇਆ, ਅਤੇ ਤੁਸੀਂ ਸਾਹਮਣੇ ਖੰਭੇ ਕੰਨੀ ਨਿਗਾਹ ਮਾਰਿਆ ਕਰੋ, ਨਿਗਾਹ ਦੇਖਿਆ ਕਰੋ ਖੁੱਲੇ ਥਾਂ ਵਿੱਚ, ਤੇ ਆਪਣਾ Manjinder cloth house ਦਾ ਬੋਰਡ ਲੱਗਿਆ ਹੋਇਆ। ਬਾਈ ਜੀ ਉਲਝਿਆ ਨਾ ਕਰੋ। ਆਪਾਂ ਵੀਰ ਜੀ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਹਦੇ ਵਿੱਚ ਨਵੀਂ ਕਲੈਕਸ਼ਨਾਂ ਦਿਖਾਵਾਂਗੇ ਤੁਹਾਨੂੰ। ਦੋ ਤਿੰਨ ਬਾਹਲਾ ਸਮਾਂ ਨਹੀਂ ਲੈਂਦੇ, ਪੰਜ ਸੱਤ ਮਿੰਟਾਂ 'ਚ ਤੁਹਾਨੂੰ ਆਪਾਂ ਸਾਰੀ ਦੁਕਾਨ ਦੱਸ ਦਿਖਾ ਦਿੰਦੇ ਹੁੰਦੇ ਹਾਂ। ਆਪਾਂ ਤਾਂ ਰੇਟ ਵੀ ਦੱਸਦੇ ਹਾਂ, ਕੁਆਲਿਟੀ ਵੀ ਦਿਖਾਉਂਦੇ ਹਾਂ। ਤੇ ਮੈਂ ਵਾਰ-ਵਾਰ ਇਹੀ ਕਹਿਣਾ ਵੀਰ ਜੀ, ਤੁਸੀਂ ਵੀਡੀਓ ਗੌਰ ਨਾਲ ਦੇਖਿਆ ਕਰੋ। ਇਹਦੇ ਵਿੱਚ ਅਸੀਂ ਤਾਂ ਵਾਰ-ਵਾਰ ਇਹੀ ਕਹਿੰਦੇ ਵੀ ਚੀਜ਼ ਕੁਆਲਿਟੀ ਚੈੱਕ ਕਰਿਆ ਕਰੋ ਅਤੇ ਰੇਟ ਦੇ ਰੇਟ ਵੀ ਇੱਕ ਨੰਬਰ ਦਿੰਦੇ ਆ ਜੀ ਤੇ ਕੁਆਲਿਟੀ ਵੀ ਇੱਕ ਨੰਬਰ ਦਿੰਦੇ ਆ ਜੀ। ਇਹਦੇ 'ਚ ਇਹ ਹੈ ਵੀ ਝੂਠ ਨਹੀਂ ਹੈਗਾ ਜੀ ਗੱਲ ਦਾ। ਆਓ ਆਪਾਂ ਦਿਖਾਉਣੇ ਵੀਰ ਜੀ, ਪਹਿਲੀ ਗੱਲ ਤਾਂ ਤੁਹਾਨੂੰ ਆਪਾਂ ਦਿਖਾਉਣੇ ਕਾਟਨ ਦਿਖਾਉਣੇ ਵੀਰੇ। ਇਹ ਪਿਓਰ ਕਾਟਨ ਹੈ ਜਿਹੜਾ ਅੱਜ ਕੱਲ੍ਹ ਬਾਈ ਜੀ ਪੂਰਾ ਬ੍ਰਾਂਡ ਚੱਲਦਾ ਬਹੁਤ ਜ਼ਿਆਦਾ, ਜਿਹਨੂੰ ਆਪਾਂ ਨਾਲ ਮਸਲੀਨ ਦਾ ਦੁਪੱਟਾ ਹੈ ਜੀ ਤੇ ਪਿਓਰ ਕਾਟਨ ਹੈ। AK-Tex ਦਾ ਮਾਲ ਹੈ ਜੀ ਆਪਣੇ ਕੋਲੇ ਸਾਰਾ। ਇਹ ਚੈੱਕ ਕਰੋ ਵੀਰੇ ਕੱਪੜਾ ਬਾਈ ਜੀ, ਇੱਕ ਨੰਬਰ ਕੱਪੜਾ ਜਮਾ, ਕੁਆਲਿਟੀ ਕੱਪੜੇ ਦੀ ਜਮਾ ਇੱਕ ਨੰਬਰ ਹੈ। ਇਹ ਦੇਖੋ ਵੀਰੇ, ਇਹ AK-Tex ਦਾ ਕੱਪੜਾ ਹੈ, ਪਿਓਰ ਕਾਟਨ ਹੈ ਵੀਰ ਜੀ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਨੇ, ਉਹ ਕਾਟਨ ਹੈ ਜੀ ਇਹ AK-Tex ਦਾ। ਇਹਦੇ ਨਾਲ ਵੀਰ ਜੀ ਦੁਪੱਟਾ ਦਿੰਦੇ ਆਪਾਂ ਮਸਲੀਨ ਦਾ। ਆਹ ਦੁਪੱਟਾ ਹੈ ਮਸਲੀਨ ਦਾ, ਬਹੁਤ ਵਧੀਆ ਕੁਆਲਿਟੀ ਦਾ ਮਸਲੀਨ ਦਾ ਨਾਲ ਦੁਪੱਟਾ ਦਿੰਦੇ ਆ ਜੀ। ਆਪਣੇ ਕੋਲੇ ਇਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਹੀ ਬਹੁਤ ਜ਼ਿਆਦਾ ਰੰਗ ਮਿਲ ਜਾਣਗੇ, ਜਿੰਨਾ ਮਰਜ਼ੀ ਰੰਗ ਲੈ ਲਓ ਵੀਰ ਜੀ। ਦੇਖੋ ਕੁਆਲਿਟੀ ਚੈੱਕ ਕਰੋ ਬਾਈ। ਪਹਿਲਾਂ ਵੀ ਆਪਾਂ ਇਹ ਦੋ ਤਿੰਨ ਵਾਰੀ ਦਿਖਾ ਚੁੱਕੇ ਹਾਂ ਆਈਟਮ, ਪਰ ਫੇਮਸ ਲੋਕਾਂ ਦੇ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖਰੀਦਦਾਰੀ ਕਰਦੇ ਆ ਇਹਦੀ ਜੀ। ਬਹੁਤ ਜ਼ਿਆਦਾ ਵਾਰੀ ਆਪਾਂ ਇਹ ਲਿਆ ਕੇ ਵੇਚੀ ਜਾਂਦੇ ਹਾਂ, ਪਰ ਕੁਆਲਿਟੀ ਬਹੁਤ ਵਧੀਆ, ਕੋਈ ਇਹਦਾ ਲਾਂਭਾ ਨਹੀਂ ਵੀਰ ਜੀ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ, AK-Tex ਦਾ ਕੱਪੜਾ ਹੈ ਵੀਰ ਜੀ। ਆਹ ਦੇਖ ਲਓ, ਜਿਹਨੂੰ ਆਪਾਂ ਸਿਦਕ ਕਹਿੰਦੇ ਨੇ, ਸਿਦਕ ਨੰਬਰ ਜੀ। ਆਹ ਦੇਖੋ, ਇਹ ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਵੀਰ ਜੀ। ਇਹ ਇਹ ਨਹੀਂ ਹੈ ਵੀ ਕੋਈ ਆਪਾਂ ਆਪਾਂ ਜਾਣਦੇ, ਹਰ ਇੱਕ ਜਾਣਦਾ। ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ। ਇਹ ਸਿਦਕ ਹੈ ਜੀ, AK-Tex ਦਾ ਮਾਲ ਹੈ ਜੀ ਇਹ, ਤੇ ਕੁਆਲਿਟੀ ਬਾਈ ਜੀ ਨੰਬਰ ਇੱਕ ਕੁਆਲਿਟੀ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਭ ਸਭ ਜਾਣਦੇ ਆ ਵੀ ਇਹ ਕੀ ਚੀਜ਼ ਹੈ ਜੀ। ਇਹ ਆਹ ਦੇਖੋ ਜੀ, ਹੋਰ ਬਣਾ ਦੇਖੋ, ਆਪਣੇ ਕੋਲੇ ਇਹਦੇ ਵਿੱਚ ਘੱਟੋ ਘੱਟ ਸੌ ਡਿਜ਼ਾਈਨ ਪਿਆ ਜੀ, ਪੂਰਾ ਸੌ। ਜਿੰਨਾ ਕੋਈ ਮਰਜ਼ੀ ਮਾਲ ਚੱਕ ਲੇ ਜੀ, ਆਪਣੇ ਕੋਲੇ ਤਿਆਰ ਪਿਆ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਬਾਈ ਜੀ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਹੈ ਜੀ ਇਹ। ਇਹ ਦੇਖੋ ਵੀਰੇ, ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ ਸਮਾਰ ਕੇ ਬਾਈ ਜੀ, ਪਿਓਰ ਕਾਟਨ ਜਮਾ, ਤੇ ਨਾਲ ਦੁਪੱਟਾ ਜੀ ਮਸਲੀਨ ਦਾ। ਇਹ ਆਹ ਚੈੱਕ ਕਰੋ ਦੁਪੱਟਾ ਜੀ, ਦੁਪੱਟਾ ਵੀ ਬਾਈ ਪੂਰਾ ਫੁੱਲ ਸਾਈਜ਼ ਹੈ ਦੁਪੱਟੇ ਦਾ, ਤੇ ਬਾਈ ਪੂਰਾ ਵਧੀਆ ਦੁਪੱਟਾ ਜਮਾ ਫੁੱਲ ਸਾਈਜ਼। ਦੇਖੋ ਸਾਈਜ਼ ਦੇਖੋ ਪਹਿਲਾਂ ਕਿੰਨਾ ਗਾ, ਕਿੱਡਾ ਵੱਡਾ ਸਾਈਜ਼ ਹੈ ਬਾਈ ਜੀ। ਆਪਾਂ ਇਹ ਵੀਡੀਓ ਦੋ ਤਿੰਨ ਵਾਰੀ ਦਿਖਾ ਚੁੱਕੇ ਹਾਂ, ਤੇ ਇਹਦੀ ਜਿਹੜੀ ਆਈਟਮ ਹੈ ਇਹੀ ਬਹੁਤ ਵਧੀਆ ਕੁਆਲਿਟੀ ਹੈ ਜੀ ਕੱਪੜੇ ਦੀ, ਤੇ ਲੋਕ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਜੀ। ਇਹ ਆਪਾਂ ਤਾਂ ਵਾਰ-ਵਾਰ ਦਿਖਾਉਂਦੇ ਆ ਜੀ। ਇੱਕ ਆਹ ਬੀਬਿਆਂ ਵਾਲਾ, ਬੇਬਿਆਂ ਵਾਲਾ ਹੈਗਾ ਜੀ ਡਿਜ਼ਾਈਨ ਆਪਣੇ ਕੋਲੇ, ਬਰੀਕ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਪਿਆ ਆਪਣੇ ਕੋਲੇ, ਬਰੀਕ ਵੀ ਬਹੁਤ ਜ਼ਿਆਦਾ ਡਿਜ਼ਾਈਨ ਹੈ। ਤੇ ਆਹ ਦੇਖੋ ਵੀਰ ਜੀ, ਕਿੰਨਾ ਸੋਹਣਾ ਡਿਜ਼ਾਈਨ ਦੇਖੋ ਬਾਈ, ਕਿੰਨਾ ਸੋਹਣਾ ਫੇਮਸ ਡਿਜ਼ਾਈਨ ਹੈ। ਦੇਖੋ ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ। ਬਾਈ ਜੀ ਇਹਦਾ ਰੇਟ ਕੱਲੇ ਕੱਲੇ ਸੂਟ ਦਾ ਰੇਟ ਬਾਰਾਂ ਸੌ ਰੁਪਿਆ ਰੇਟ ਹੈ ਜੀ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਕੋਈ ਰੀਸੇਲਰ ਹੈ, ਜਿਹਨੇ ਇਕੱਠਾ ਮਾਲ ਚੱਕਣਾ, ਉਹਦੇ ਵਾਸਤੇ ਲਾਵਾਂਗੇ ਵੀਰ ਜੀ ਲੈਸ ਆਪਾਂ। ਆਹ ਚੈੱਕ ਕਰ ਲਓ, ਹਲਕਾ ਫੁਲਕਾ ਬਾਈ ਜੀ ਮੌਕੇ ਤੇ ਹੋ ਜਾਂਦਾ ਲੈਸ। ਇਹਦਾ ਕੱਲੇ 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 ਦਾ ਰੇਟ ਬਾਈ ਜੀ ਬਾਰਾਂ ਸੌ ਰੁਪਿਆ ਰੇਟ ਹੈ ਜੀ। AK-Tex ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋ ਰੇਟ ਦੀ। ਇਹਦੀ ਇਹ ਸਿਦਕ ਸਿਦਕ ਨੰਬਰ ਹੈ ਜੀ। ਆਹ ਦੇਖੋ, ਇੱਕ ਤੁਹਾਨੂੰ ਆਹ ਆਈਟਮ ਦਿਖਾਉਣੇ ਆ ਜੀ। ਆਹ ਸਾਈਜ਼ ਬਹੁਤ ਸੋਹਣਾ ਡਿਜ਼ਾਈਨ ਆਇਆ ਜੀ, ਨਵਾਂ ਡਿਜ਼ਾਈਨ ਆਇਆ ਜੀ। ਆਹ ਜਿਹੜਾ ਹੁਣ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਨਵਾਂ ਆਇਆ ਵੀਰ ਜੀ। ਆਪਣੇ ਕੋਲੇ ਰੋਜ਼ ਦੀ ਰੋਜ਼ ਮਾਲ ਆਉਂਦਾ ਜੀ ਗੱਠਾਂ ਮਾਲ, ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਦਾ ਮੰਗਾਉਂਦੇ ਆ ਜੀ, ਤੇ ਰੋਜ਼ ਦੀ ਰੋਜ਼ ਮਾਲ ਆਪਣੇ ਕੋਲੇ ਵੱਡੀ ਕੁਆਂਟੀਟੀ 'ਚ ਮਾਲ ਆਉਂਦਾ। ਇਹ ਨਹੀਂ ਹੈਗਾ ਵੀ ਆਪਣੇ ਕੋਲੇ ਉਹ ਵੱਡਾ ਹੋਲਸੇਲ ਦਾ ਕੰਮ ਹੈ ਜੀ ਆਪਣਾ। ਇਹ ਚੈੱਕ ਕਰੋ ਬਾਈ ਜੀ, ਦੁਪੱਟਾ ਦੇਖੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਬਣਾਇਆ, ਦੇਖੋ ਚੈੱਕ ਕਰੋ ਬਾਈ ਜੀ। ਬਾਈ ਜੀ ਸਿਦਕ ਨੰਬਰ ਹੈ ਇਹ, AK-Tex ਦਾ ਬ੍ਰਾਂਡ ਹੈ ਬਾਈ ਜੀ, ਪੂਰਾ ਕੁਆਲਿਟੀ ਇੱਕ ਨੰਬਰ ਜਮਾ। ਇਹਦਾ ਰੇਟ ਵੀ ਜੀ ਕੱਲੇ ਕੱਲੇ ਦਾ ਬਾਰਾਂ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਆਪਾਂ ਲਾਵਾਂਗੇ ਲੈਸ ਬਾਈ ਜੀ। ਬਹੁਤ ਸੋਹਣੇ ਡਿਜ਼ਾਈਨ ਡਿਜ਼ਾਈਨ ਚੈੱਕ ਕਰੋ ਦੇਖੋ। ਹੋਰ ਵੀ ਬਾਈ ਜੀ ਬਹੁਤ ਵਧੀਆ ਵੱਡੀ ਕੁਆਂਟੀਟੀ 'ਚ ਮਾਲ ਹੈ, ਕੋਈ ਐ ਨਹੀਂ ਹੈ ਵੀ ਇੱਕ ਦੋ ਨਹੀਂ ਆਪਣੇ ਕੋਲੇ। ਆਪਾਂ ਬਾਰ-ਬਾਰ ਇਹੀ ਦੱਸਿਆ ਵੀਰ ਜੀ, ਆਪਣੇ ਕੋਲੇ ਹੋਲਸੇਲ ਦਾ ਕੰਮ ਹੈ ਜੀ। ਕੋਈ ਜਿੰਨੀ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਚੱਕਣਾ ਆਪਣੇ ਕੋਲ ਤਿਆਰ ਹੈ ਜੀ। ਭਾਵੇਂ ਪੰਜ ਸੌ ਸੂਟ ਇਕੱਠਾ ਲੈ ਲੈ ਜੀ, ਪੰਜ ਸੌ ਸੂਟ ਵੀ ਆਪਣੇ ਕੋਲ ਤਿਆਰ ਹੈ। ਕੋਈ ਇੱਕ ਦੋ ਸੂਟ ਨਹੀਂ ਜੀ ਆਪਣੇ ਕੋਲ ਹੈਗਾ। ਆਪਣੇ ਕੋਲ ਜ਼ਿਆਦਾਤਰ ਵੀ ਜੀ ਦੁਕਾਨਦਾਰ ਆਉਂਦੇ ਜੀ ਆਪਣੇ ਕੋਲੇ। ਆਪਾਂ ਦੁਕਾਨਦਾਰਾਂ ਨੂੰ ਬਹੁਤ ਵਧੀਆ ਲੈਸ ਲਾਉਣੇ ਆ ਤੇ ਕੁਆਲਿਟੀ ਵਧੀਆ ਇੱਕ ਨੰਬਰ ਦਿੰਦੇ ਆ, ਉਹਨੂੰ ਕੋਈ ਲਾਂਭਾ ਨਹੀਂ ਆਉਂਦਾ ਜੀ। ਉਹਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਸ ਗੱਲ ਤੇ, ਉਹਨੂੰ ਆਪਾਂ ਉਹਦੀ ਬਦਨਾਮੀ ਨਹੀਂ ਹੋਣ ਦਿੰਦੇ, ਉਹਨੂੰ ਹਰਜਾ ਮਰਜਾ ਨਹੀਂ ਪੈਣ ਦਿੰਦੇ ਵੀ ਜੀ, ਇਹ ਜ਼ਿੰਮੇਵਾਰੀ ਹੈ। ਆਪਾਂ ਹੋ ਦੂਜਾ ਦਿਖਾਉਣਾ ਵੀ ਜੀ, AK-Tex ਦਾ ਮਾਲ ਹੀ ਇਹ ਦੇਖੋ ਬਾਈ ਜੀ, ਚੈੱਕ ਕਰ ਲਓ। A K Tex ਦਾ ਮਾਲ ਹੈ ਵੀਰ ਜੀ, ਕਾਟਨ ਹੈ ਵੀਰ ਜੀ, ਇਹ ਆਪਣੇ ਕੋਲੇ ਮੈਚਿੰਗ ਕਾਟਨ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ ਇਹਦੀ, ਦੇਖੋ ਆਹ ਦੇਖੋ ਵੀਰ ਜੀ, ਚੈੱਕ ਕਰ ਲਓ A K Tex ਦਾ ਮਾਲ। ਬਾਈ ਜ਼ਿਆਦਾਤਰ ਆਪਾਂ ਮਾਲ A K Tex ਦਾ ਰੱਖਦੇ ਆਂ, ਇਹ ਠੱਗਾ ਠੋਰੀ ਵਾਲਾ ਕੋਈ ਕੰਮ ਨਹੀਂ ਹੈਗਾ ਇਹਦੇ ਵਿੱਚ। ਆਹ ਚੈੱਕ ਕਰੋ ਵੀਰ ਜੀ, ਇਹ ਤਾਂ ਆਪਣਾ ਆ ਗਿਆ ਜੀ ਕਮੀਜ਼ ਤੇ ਨਾਲ ਆ ਬਾਈ ਜੀ ਦੇਖੋ ਬਾਟਮ। ਇਹ ਸੈਲਫ ਵੱਜਦਾ ਬਾਈ ਜੀ, ਸੈਲਫ ਬੋਲਦੇ ਆ, ਜਿਹਦੇ ਨਾਲ ਬਾਟਮ ਦੇ ਵਿੱਚ ਵੀ ਆਹ ਮੈਚਿੰਗ ਕੀਤੀ ਹੁੰਦੀ ਆ। ਦੇਖੋ ਮੈਚਿੰਗ ਹੈ ਜੀ, ਆਹ ਦੇਖੋ ਨਾਲ ਇਹਦੇ ਵਿੱਚ ਵੀ ਪ੍ਰਿੰਟ ਹੈ ਵੀਰ ਜੀ, ਦੇਖੋ ਬਾਟਮ ਵਿੱਚ ਵੀ ਪ੍ਰਿੰਟ ਹੈ। ਦੇਖੋ ਬਾਈ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਬਾਈ। ਕਾਲੇ ਰੰਗ ਨੂੰ ਤਾਂ ਇੰਨਾ ਲੋਕ ਫੇਮਸ ਹੈਗੇ ਜਿੰਨਾ ਤੁਸੀਂ ਕਹਿ ਦੋ, ਬਹੁਤ ਹੀ ਵਧੀਆ, ਮਤਲਬ ਕਾਲੇ ਰੰਗ ਨੂੰ ਪਿਆਰ ਕਰਦੇ ਆ, ਰੰਗ ਬਹੁਤ ਜ਼ਿਆਦਾ ਮਤਲਬ ਪਹਿਲ ਦਿੰਦੇ ਆ ਜੀ ਕਾਲੇ ਰੰਗ ਨੂੰ। ਆਹ ਦੇਖੋ ਵੀਰ ਜੀ ਦੂਜਾ ਰੰਗ ਕਰੋ ਚੈੱਕ ਵੀਰ ਜੀ, ਦੇਖੋ A K Tex ਦਾ ਮਾਲ ਆ ਬਾਈ ਜੀ। ਦੇਖੋ ਬਾਈ ਜੀ ਕਿੰਨਾ ਸੋਹਣਾ ਕੱਪੜਾ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜ਼ਿੰਮੇਵਾਰੀ ਫੁੱਲ ਹੈ ਜੀ। ਕੋਈ ਰੰਗ ਫੇਟ ਹੋ ਜੇ, ਕੁਝ ਵੀ ਹੋ ਜੇ, ਆਪਾਂ ਬੈਠੇ ਆ ਵੀਰ ਜੀ, A K Tex ਦਾ ਮਾਲ ਹੈ। ਉਹ ਕੰਮ ਨਹੀਂ ਹੈਗਾ ਵੀਰ ਜੀ ਵੀ ਘਟੀਆ ਕੰਪਨੀ ਲੈ ਕੇ ਆਵਾਂ, ਘਟੀਆ ਕੰਪਨੀ ਆਪਾਂ ਦੁਕਾਨ 'ਚ ਨਹੀਂ ਵੜਨ ਦਿੰਦੇ ਬਾਈ ਜੀ। ਦੇਖੋ ਚੈੱਕ ਕਰੋ, ਦੇਖੋ ਬਾਈ ਜੀ ਕਿੰਨਾ ਸੋਹਣਾ ਪ੍ਰਿੰਟ ਹੈ, ਨਾਲ ਦੇਖੋ ਕਿੰਨੀ ਸੋਹਣੀ ਮੈਚਿੰਗ ਬਣਦੀ ਹੈ ਬਾਈ ਜੀ। ਇਹ A K Tex ਦਾ ਜੀ ਕੱਪੜਾ ਹੈ। ਇਹਦਾ ਵੀ ਜੀ ਰੇਟ ਆਪਾਂ ਦੱਸ ਦਿੰਦੇ ਨਾਲ ਦੀ ਨਾਲ। ਇਹਦਾ ਰੇਟ ਵੀ ਜੀ ਕੱਲਾ ਕੱਲਾ ਲਓਗੇ ਸਾਢੇ ਛੇ ਸੌ ਰੁਪਿਆ ਰੇਟ ਹੈ ਜੀ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ ਵੀਰ ਜੀ, ਉਹਨੂੰ ਆਪਾਂ ਤੁਹਾਨੂੰ ਪਤਾ ਲੈਸ ਲਾਵਾਂਗੇ, ਕੋਈ ਗੱਲ ਨਹੀਂ ਜੀ, ਉਹਨੂੰ ਵੀ ਦੋ ਰੁਪਏ ਵਧੀਆ ਬਣਨਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉਹਨੂੰ ਨਾ ਬਣਨ। ਇਹ ਆਹ ਦੂਜਾ ਡਿਜ਼ਾਈਨ ਦੇਖੋ ਵੀਰ ਜੀ, ਇਹ ਵੀ A K Tex ਦਾ ਬਾਈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਆਹ ਡਿਜ਼ਾਈਨ ਬਹੁਤ ਸੋਹਣੇ ਵਿਕ ਰਿਹਾ ਮਾਲ, ਇਹ ਐਂ ਲਾ ਲਓ ਵੀ ਪੂਰਾ ਨਹੀਂ ਆਉਂਦਾ ਮਾਲ ਦੀ, ਇੰਨੀ ਵਿਕਰੀ ਆਪਣੇ ਕੋਲੇ ਜੀ ਮਾਲ ਦੀ। ਇਹ ਚੈੱਕ ਕਰੋ ਬਾਈ ਜੀ, ਆਹ ਆ ਗਿਆ ਸੈਲਫ ਬਾਟਮ ਦਾ ਕੱਪੜਾ ਬਾਈ ਜੀ, ਢਾਈ ਢਾਈ ਮੀਟਰ ਦਾ ਕੱਟ ਹੁੰਦਾ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ, ਇੱਕ ਸੂਤ ਵੀ ਘੱਟ ਨਹੀਂ ਹੈਗਾ ਵੀਰ ਜੀ ਇਹਦੇ ਚੋਂ। ਇੱਕ ਆ ਗਿਆ ਮਾਲ ਜੀ ਦੂਜਾ ਡਿਜ਼ਾਈਨ ਆਪਾਂ ਦੇਖੋ, ਇਹ ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ। ਬਾਈ ਪੂਰੀ ਗੌਰ ਨਾਲ ਸੁਣਿਆ ਕਰੋ ਵੀਡੀਓ, ਪੂਰੀ ਗੌਰ ਨਾਲ ਦੇਖਿਆ ਕਰੋ, ਇੱਕ ਸ਼ੇਅਰ ਤੇ ਸਬਸਕ੍ਰਾਈਬ ਵੀ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਅਸੀਂ ਵੀ ਬਹੁਤ ਮਿਹਨਤ ਕਰਦੇ ਆਂ, ਮਿਹਨਤ ਕਰਕੇ ਤੁਹਾਨੂੰ ਆਈਟਮਾਂ ਜਿਹੜੇ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ, ਨਵੇਂ ਤੋਂ ਨਵਾਂ ਲੈ ਕੇ ਆਉਣਾ ਬਾਈ ਜੀ, ਪੁਰਾਣਾ ਆਪਾਂ ਖੜਨ ਨਹੀਂ ਦਿੰਦੇ, ਨਵੇਂ ਤੋਂ ਨਵਾਂ ਡਿਜ਼ਾਈਨ ਆਉਂਦਾ। ਦੇਖੋ ਵੀਰ ਜੀ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਆਪਾਂ ਬਾਰ-ਬਾਰ ਇਹ ਕਹਿਣਾ, ਮੈਨੂੰ ਸ਼ੇਅਰ ਤੇ ਸਬਸਕ੍ਰਾਈਬ ਤਾਂ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਇੱਕ ਤੁਹਾਨੂੰ ਡਿਜ਼ਾਈਨ ਬਾਈ ਜੀ ਹੋਰ ਦਿਖਾਉਣਾ, ਨਵਾਂ ਡਿਜ਼ਾਈਨ ਆਇਆ, ਦੇਖੋ ਬਾਈ ਜੀ ਆਹ ਡਿਜ਼ਾਈਨ ਬਿਲਕੁਲ ਨਵਾਂ ਬਾਈ ਜੀ, ਗੌਰ ਨਾਲ ਦੇਖ ਲਿਓ, ਬਿਲਕੁਲ ਨਵਾਂ ਡਿਜ਼ਾਈਨ ਹੈ। ਦੇਖੋ ਬਾਈ ਜੀ ਚੈੱਕ ਕਰੋ ਬਾਈ ਜੀ, ਦੇਖੋ ਡਿਜ਼ਾਈਨ ਦੇਖੋ ਬਾਈ ਜੀ, ਹੱਸਦਾ ਜਮਾ ਇੱਕ ਨੰਬਰ ਡਿਜ਼ਾਈਨ ਹੈ, ਦੇਖੋ ਚੈੱਕ ਕਰੋ ਇਹਦਾ ਰੇਟ ਵੀ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ AK-Tex ਦਾ। ਫੁੱਲ ਚੈਲੰਜ ਆ ਬਾਈ ਜੀ, ਕੋਈ ਦੇ ਜੇ ਤਾਂ। ਇਹ ਚੈੱਕ ਕਰੋ ਬਾਈ ਜੀ, ਪੂਰੀ ਗੌਰ ਨਾਲ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਤੁਹਾਨੂੰ AK-Tex company ਦਾ ਬਾਈ ਜੀ। ਦੇਖੋ ਲੋਗੋ AK-Tex ਦਾ ਲੱਗਿਆ ਹੋਇਆ, ਆਹ ਦੇਖੋ AK-Tex ਦਾ ਮਾਲ ਆ ਬਾਈ ਜੀ। ਸਾਢੇ ਛੇ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਦਾ, ਤੇ ਜੇ ਕੋਈ ਦੁਕਾਨਦਾਰ ਹੈ ਮੇਰਾ ਵੀਰ ਭਰਾ, ਉਹਨੂੰ ਲਾਵਾਂਗੇ ਲੈਸ ਬਾਈ ਜੀ। ਆਹ ਚੈੱਕ ਕਰੋ, ਦੇਖੋ ਬਾਈ ਜੀ। ਬਾਈ ਜੀ ਬਾਰ-ਬਾਰ ਮੈਂ ਇਹ ਕਹਿਣਾ ਵੀ ਆਪਣੇ ਕੋਲੇ ਹੋਰ ਸੇਲ ਦਾ ਕੰਮ ਹੈ ਜੀ ਵੱਡਾ, ਕੋਈ ਐ ਨਹੀਂ ਹੈ ਵੀ ਸੂਟ ਦੋ ਸੂਟ ਨਹੀਂ ਬਾਈ ਜੀ ਲੈ ਕੇ ਆਉਂਦੇ ਆਪਾਂ। ਹਾਲੇ ਆਪਣੇ ਕੋਲ ਗੋਡਾਊਨ 'ਚ ਮਾਲ ਪਿਆ, ਆਪਣੇ ਕੋਲ ਰੋਜ਼ ਦੀ ਰੋਜ਼ ਗੱਠਾਂ ਉਤਰਦੀਆਂ ਬਾਈ ਜੀ। ਇਹ ਕੰਮ ਨਹੀਂ ਹੈਗਾ ਵੀ ਦਸ ਦਸ ਗੱਠਾਂ ਲਿਆ ਕੇ ਰੱਖ ਲਈਆਂ ਤੇ ਬਸ ਉਸ ਤੋਂ ਬਾਅਦ ਆਹ ਕਰ ਲਾਂਗੇ। ਇੱਕ ਵੀਰ ਜੀ ਤੁਹਾਨੂੰ ਆਪਾਂ ਆਹ ਕਾਟਨ ਦਿਖਾਉਣੇ ਆ ਵੀਰ ਜੀ, ਆਹ ਦੇਖੋ, ਇਹ ਆਪਾਂ ਪਹਿਲਾਂ ਵੀ ਦਿਖਾਇਆ ਸੀ ਵੀਰ ਜੀ, ਤੁਸੀਂ ਬਾਰ-ਬਾਰ ਇਹ ਨਾ ਕਹਿੰਦੇ ਵੀ ਬਾਰ-ਬਾਰ ਉਹੀ ਦਿਖਾਈ ਜਾਂਦਾ ਹੈ। ਦੱਸਣਾ ਬਾਈ ਜੀ, ਜਿਹੜਾ ਮੇਰਾ ਵੀਰ ਭਰਾ ਰਹਿ ਜਾਂਦਾ ਉਹਨੂੰ ਦੱਸਣਾ ਹੁੰਦਾ। ਇਹ ਵੀਰ ਜੀ ਕਾਟਨ ਹੈ, ਪੂਰੀ ਪਿਓਰ ਕਾਟਨ ਹੈ ਇਹ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਜਮਾ ਘਿਓ ਵਰਗਾ ਮਾਲ ਪਿਆ, ਐ ਨਹੀਂ ਹੈ ਕੋਈ ਵੀ ਇਹਨੂੰ ਜੇ ਕਹਿੰਦੇ ਕੋਈ ਇਸ ਗੱਲ ਤੇ ਜ਼ਿੰਮੇਵਾਰੀ ਹੈ, ਪਿਓਰ ਕਾਟਨ ਹੈ ਜੀ ਇਹ। ਇਹਦਾ ਮਤਲਬ ਇਹ ਹੈ ਜੀ, ਚਾਹੇ ਤਾਂ ਜੇ ਕਿਸੇ ਨੇ ਕੱਟ ਪੀਸ ਲੈਣਾ ਕੱਟ ਪੀਸ ਲੈ ਲੇ ਜੀ, ਆਲ ਓਵਰ ਲੈਣਾ ਆਲ ਓਵਰ ਲੈ ਲੇ ਜੀ। ਜੇ ਕਿਸੇ ਨੇ ਮੈਚਿੰਗ ਕਰਨੀ ਹੈ ਵੀਰ ਜੀ, ਆਹ ਦੇਖੋ ਮੈਚਿੰਗ ਕਰ ਲਓ, ਐਂ ਦੇਖ ਲਓ, ਐਂ ਮੈਚਿੰਗ ਕਰ ਲਓ ਜੇ ਕਿਸੇ ਨੇ। ਬਾਈ ਜੀ ਗੌਰ ਨਾਲ ਸਮਝ ਲਓ ਇਹ ਗੱਲ ਨੂੰ, ਜੇ ਕਿਸੇ ਨੇ ਮੈਚਿੰਗ ਕਰਨੀ ਹੈ ਮੈਚਿੰਗ ਵੀ ਕਰਕੇ ਦੇ ਦਿਆਂਗੇ ਜੀ, ਆਲ ਓਵਰ ਲੈਣਾ ਜੀ ਆਲ ਓਵਰ ਵੀ ਦੇ ਦਿਆਂਗੇ ਜੀ। ਜੇ ਕਿਸੇ ਨੇ ਕੱਟ ਪੀਸ ਬਣਾਉਣਾ ਹੈ ਤਾਂ ਕੱਟ ਪੀਸ ਵੀ ਬਣਾ ਦਿਆਂਗੇ ਜੀ। ਇਹਦਾ ਰੇਟ ਵੀ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ, ਜਿੰਨੀ ਕੋਈ ਮਰਜ਼ੀ ਲੈ ਲਓ ਬਾਈ ਜੀ, ਮੀਟਰ, ਦੋ ਮੀਟਰ, ਪੰਜ ਮੀਟਰ, ਜਿੰਨਾ ਮਰਜ਼ੀ ਲੈ ਲਓ। ਇਹਦਾ ਬਾਈ ਜੀ ਇੱਕ ਡਿਜ਼ਾਈਨ ਦੇਖੋ ਆਹ ਬਣਦਾ ਜੀ। ਇਹ ਮੈਚਿੰਗ ਦੇਖੋ ਬਾਈ ਜੀ ਕਿੰਨੀ ਸੋਹਣੀ ਹੁੰਦੀ ਆ। ਇਸ ਗੱਲ ਤੇ ਫੁੱਲ ਜ਼ਿੰਮੇਵਾਰੀ ਹੈ ਬਈ, ਪਿਓਰ ਕਾਟਨ ਹੋਣ ਦੇ ਦੀ ਫੁੱਲ ਜ਼ਿੰਮੇਵਾਰੀ ਹੈ ਆਪਣੀ। ਇਹ ਕਰੋ ਚੈੱਕ ਬਾਈ ਜੀ, ਦੇਖੋ ਬਾਈ ਪਿਓਰ ਕਾਟਨ ਹੈ, ਜਿਹਦਾ ਰੇਟ ਵੀਰ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਕੋਈ, ਉਹਦੇ ਵਾਸਤੇ ਲੈਸ ਲਾਵਾਂਗੇ ਵੀਰ ਜੀ ਆਪਾਂ। ਆਹ ਦੇਖ ਬਾਈ ਜੀ, ਮੁੱਠੇ ਦੇ ਮੁੱਠੇ ਪਿਆ, ਜਿੰਨਾ ਤੁਹਾਡੀ ਚਿੱਤ ਮੰਨਦਾ ਮਾਲ ਲੈ ਲਓ ਬਾਈ ਜੀ, ਬਹੁਤ ਮਾਲ ਲਿਆ ਕੇ ਰੱਖਦੇ ਆਪਾਂ, ਉਹ ਕੰਮ ਨਹੀਂ ਹੈਗਾ ਵੀ ਸੂਟ ਦੋ ਸੂਟ ਹੋਣਗੇ। ਆਹ ਕਰੋ ਚੈੱਕ ਵੀ, ਦੇਖ ਕਿੰਨਾ ਸੋਹਣਾ ਫੇਮਸ ਹੋਆ ਵੀ। ਇਹ ਦੇਖੋ ਵੀਰੇ, ਇਹ ਵੀਰ ਜੀ ਆਪਣੇ ਕੋਲੇ ਇਹ ਆਪਾਂ ਇਹ ਦੱਸਿਆ ਸੀ ਵੀ ਲੋਕਾਂ ਦੀਆਂ ਵੀਡੀਓ ਜਿਹੜੀਆਂ ਆਉਂਦੀਆਂ ਕੱਟ ਪੀਸਾਂ ਦੀਆਂ ਆਉਂਦੀਆਂ ਜੀ, ਸਾਡੇ ਕੋਲੇ ਕੱਟ ਪੀਸ ਹੋਰ ਵੀ ਬਹੁਤ ਪ੍ਰਕਾਰ ਦੇ ਪਏ ਆ, ਪਰ ਜੇ ਕਿਸੇ ਨੂੰ ਲੋੜ ਆ ਅਸੀਂ ਸਾਡੇ ਕੋਲ ਡਿਜ਼ਾਈਨ ਇਹਦੇ ਬਹੁਤ ਪਏ ਜੀ, ਜਿੰਨਾ ਕੋਈ ਮਰਜ਼ੀ ਲੈ ਜੇ, ਦੋ ਮੀਟਰ ਇੱਕ ਮੀਟਰ ਕੱਟ ਪੀਸ ਵੀ ਮਿਲੂਗਾ, ਮੈਚਿੰਗ ਵੀ ਮਿਲੂਗਾ, ਆਲ ਓਵਰ ਵੀ ਮਿਲੂਗਾ। ਰੇਟ ਵੀ ਜਿਹੜਾ ਸਾਢੇ ਤਿੰਨ ਸੌ ਰੁਪਿਆ ਕੱਲੇ ਕੱਲੇ ਸੂਟ ਦਾ ਜੀ, ਤੇ ਜੇ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਕੋਈ ਲੈਣਾ ਉਹਨੂੰ ਆਪਾਂ ਲਾਵਾਂਗੇ ਰਿਆਇਤ ਬਹੁਤ ਜ਼ਿਆਦਾ ਜੀ। ਆਓ ਆਪਾਂ ਹੁਣ ਦਿਖਾਉਣੇ ਤੁਹਾਨੂੰ ਜੀ AK-Tex ਦੀ ਹੋਰ ਦਿਖਾਉਣੇ ਆ ਜੀ। ਇਹ ਆਪਣੇ ਕੋਲੇ ਕਾਟਨ ਵੀਰੇ, ਕਾਟਨ ਦਾ ਦੁਪੱਟਾ ਹੈ, ਕਾਟਨ ਦਾ ਸੂਟ ਹੈ ਤੇ ਕੰਮ AK-Tex ਦਾ ਮਾਲ ਹੈ ਜੀ। ਆਪਾਂ ਜ਼ਿਆਦਾਤਰ ਪਹਿਲਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਰ ਜੀ ਵੀ ਮਾਲ ਆਪਾਂ AK-Tex ਦਾ ਰੱਖਦੇ ਹਾਂ ਜੀ। ਇਹ ਚੈੱਕ ਕਰੋ ਵੀਰ ਜੀ, ਆਹ ਦੇਖੋ ਇਹ ਕਰੋ ਚੈੱਕ ਬਾਈ ਜੀ, ਇਹ ਦੇਖੋ ਬਾਈ ਜੀ, ਕਿੰਨਾ ਪਿਆਰਾ ਸੂਟ ਆ ਬਾਈ ਜੀ। AK Tex ਦਾ ਜ਼ਿੰਮੇਵਾਰੀ ਆ ਬਾਈ ਜੀ। ਦੇਖੋ, ਲੋਗੋ ਵੀ ਲੱਗਿਆ ਹੋਇਆ ਤੇ ਥਾਂ ਥਾਂ ਤੇ ਲਿਖਿਆ ਵੀ ਹੋਇਆ ਬਾਈ। ਇਹ ਇੰਨਾ ਪਿਆਰਾ ਸੂਟ ਹੈ ਜਿੰਨਾ ਕਹਿ ਦਿਓ। ਪਹਿਲੀ ਗੱਲ ਤਾਂ ਇਹ ਹੈ ਵੀਰ ਜੀ, ਇਹਦੀ ਲੈਂਥ ਪੂਰੀ ਹੈ, ਬਾਟਮ ਦਾ ਕੱਪੜਾ ਵੀ ਪੂਰਾ ਹੈ ਜੀ ਤੇ ਕਮੀਜ਼ ਦਾ ਕੱਪੜਾ ਵੀ ਪੂਰਾ ਹੈ ਜੀ। ਤੇ ਜਿਹੜੀ ਇਹਦੀ ਦੁਪੱਟਾ ਜੀ, ਦੁਪੱਟਾ ਵੀ ਬਹੁਤ ਸੋਹਣਾ ਬਾਈ ਜੀ, ਐ ਰੂਹ ਖੁਸ਼ ਹੁੰਦੀ ਹੈ ਦੁਪੱਟਾ ਦੇਖ ਕੇ। ਤੇ ਉਹ ਵੀ ਬਾਈ ਜੀ ਭਾਅ ਸੁਣ ਕੇ ਵੀ ਹੈਰਾਨ ਰਹਿ ਜਾਓਗੇ ਬਾਈ ਜੀ, ਇਹ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ ਵੀਰ ਜੀ, ਫੁੱਲ ਜ਼ਿੰਮੇਵਾਰੀ, ਚੈਲੰਜ ਹੈ ਇਸ ਗੱਲ ਤੇ। ਇਹ ਦੇਖੋ ਬਾਈ ਜੀ, ਦੁਪੱਟਾ ਚੈੱਕ ਕਰੋ ਬਾਈ ਜੀ, ਦੁਪੱਟਾ ਦੇਖੋ ਬਾਈ ਜੀ, ਇੰਨਾ ਸੋਹਣਾ ਦੁਪੱਟਾ ਗੱਲ ਛੱਡ ਦੇ ਬਾਈ, ਪ੍ਰਿੰਟ ਦੁਪੱਟਾ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਇਹਦੀ ਕਾਟਨ ਦੀ, ਇੱਕ ਨੰਬਰ ਜ਼ਿੰਮੇਵਾਰੀ ਹੈ। ਜਿਹੜਾ ਬਾਈ ਜੀ ਆਹ ਬਾਟਮ ਦਾ ਕੱਪੜਾ ਦਿੱਤਾ ਬਾਈ ਜੀ, ਇਹ ਵੀ ਘਿਓ ਵਰਗਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹ ਨਹੀਂ ਹੈਗਾ ਵੀ ਐ ਬੇਕਾਰ ਜਿਹਾ ਕੱਪੜਾ, ਫੁੱਲ ਜ਼ਿੰਮੇਵਾਰੀ ਹੈ, ਪੂਰਾ ਵਧੀਆ ਘਿਓ ਵਰਗਾ ਕੱਪੜਾ ਹੈ ਜਿਹੜਾ ਇਹਦਾ ਇਹਦੀ ਬਾਟਮ ਦਾ ਕੱਪੜਾ ਦਿੱਤਾ ਜੀ। ਇੱਕ ਤੁਹਾਨੂੰ ਕੱਪੜਾ ਮਹਿੰਦੀ ਸ਼ੇਡ ਵੀ ਦਿਖਾਉਣੇ ਆ ਬਈ ਜੀ, ਇਹਦੇ ਵਿੱਚ ਚਾਰ ਰੰਗ ਆ ਆਪਣੇ ਕੋਲੇ। AK Tex ਬਾਈ ਜੀ ਯਾਦ ਰੱਖੋ, ਜਿਹੜੇ ਲੋਕ ਬਾਈ ਜੀ ਇਹ ਤੁਹਾਨੂੰ ਕਹਿੰਦੇ ਐ ਵੀ ਇਹ ਬੰਦੇ ਸਸਤੇ ਲਾਉਂਦੇ ਆ, ਮਾੜਾ ਮਾਲ ਰੱਖਦੇ ਆ, ਵੀ ਜੀ AK Tex ਤੋਂ ਕੋਈ ਚੀਜ਼ ਉੱਤੋਂ ਦੀ ਨਹੀਂ ਹੈਗੀ, ਸਭ ਚੀਜ਼ਾਂ AK Tex ਤੋਂ ਹੇਠਾਂ। ਆਪਾਂ ਮਾਲ ਬਾਈ ਜੀ ਜ਼ਿਆਦਾਤਰ ਏਕਾ ਟੈਕਸ ਵਰਤਦੇ ਆ, ਏਕਾ ਟੈਕਸ, Tamana, ਜ਼ਿਆਦਾਤਰ ਮਾਲ ਇਹ ਵਰਤਦੇ ਆ। ਮਾੜਾ ਮਾਲ ਵੀਰ ਜੀ ਆਪਾਂ ਜਮਾ ਨਹੀਂ ਵੇਚਦੇ। ਜਿਹੜਾ ਆਪਾਂ ਵੀਰ ਜੀ ਰਿਆਤ ਲਾਉਣੇ ਆ, ਰਿਆਤ ਆਪਾਂ ਪਹਿਲੀ ਗੱਲ ਤਾਂ ਇਹ ਵੀ ਆਪਾਂ ਮਾਲ ਵੱਡੀ ਕੁਆਂਟੀਟੀ 'ਚ ਮਾਲ ਮੰਗਾਉਂਦੇ ਆ ਜੀ, ਸਿੱਧਾ ਮਿੱਲਾਂ 'ਚੋਂ ਮਾਲ ਆਉਂਦਾ ਆਪਣੇ ਕੋਲੇ। ਨੰਬਰ ਦੂਜਾ ਵੀਰ ਜੀ, ਆਪਣੇ ਕੋਲੇ ਖਰਚਾ ਕੋਈ ਨਹੀਂ, ਆਪਾਂ ਸਾਰਾ ਪੰਜ ਦਸ ਰੁਪਈਆਂ ਦੇ ਕੰਮ ਕਰਦੇ ਆ। ਆਪਣੇ ਕੋਲ ਤਾਂ ਇਹ ਹੈ ਵੀ ਆਪਾਂ ਤਾਂ ਘਰੇ ਬੈਠੇ ਆ, ਕੋਈ ਖਰਚਾ ਖੁਰਚਾ ਕੋਈ ਨਹੀਂ ਹੈਗਾ। ਜਿਹੜਾ ਤੁਹਾਨੂੰ ਇਹ ਬੰਦਾ ਕਹਿੰਦਾ ਵੀ ਉਹ ਮਾਲ ਬੇਕਾਰ ਰੱਖਦੇ ਆ, ਸਸਤਾ ਰੱਖਦੇ ਆ, ਬਾਈ ਜੀ ਤੁਸੀਂ ਆਪ ਸੋਚ ਕੇ ਦੇਖੋ ਵੀ ਮਾਲ AK Tex ਵੀ ਦੇਖੋ ਵੀ ਬੇਕਾਰ ਹੈ AK Tex ਵੀਰ ਜੀ। ਇਹ ਕਰੋ ਚੈੱਕ ਵੀਰੇ, ਦੇਖੋ ਕਰੋ ਚੈੱਕ ਵੀਰੇ AK Tex ਦਾ ਮਾਲ ਬਾਈ ਜੀ, ਸੂਟ ਹੱਸਦਾ ਹੈ ਜਮਾ, ਇੱਕ ਨੰਬਰ ਜਮਾ। ਦੇਖੋ ਵੀਰ ਜੀ, ਚੈੱਕ ਕਰੋ ਕਿੰਨਾ ਸੋਹਣਾ ਸੂਟ ਆ ਬਾਈ, ਕਿੰਨਾ ਸੋਹਣਾ ਤੇ ਪ੍ਰਿੰਟ ਬਣਾਇਆ ਤੇ ਕਿੰਨਾ ਸੋਹਣਾ ਇਹ ਤੇ ਬਾਈ ਜੀ ਬਣਾਇਆ ਦੁਪੱਟਾ ਇਹਦਾ। ਆਹ ਦੇਖੋ ਵੀਰ ਜੀ, ਵੀਰ ਜੀ ਕੱਲੇ ਕੱਲੇ ਸੂਟ ਦਾ ਇਹਦਾ ਰੇਟ ਵੀਰ ਜੀ ਹੈਗਾ ਪੰਜ ਸੌ ਰੁਪਿਆ, ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਉਹਦੇ ਵਾਸਤੇ ਲਾਉਂਗਾ ਲੈਸ ਬਾਈ ਜੀ। ਜਦੋਂ ਕੇਰਾਂ ਤੁਸੀਂ ਲੈ ਕੇ ਤੁਹਾਨੂੰ ਫੇਰ ਪਤਾ ਲੱਗੂ ਕਿ ਕਿੰਨਾ ਸੋਹਣਾ, ਕਿੰਨਾ ਪਿਆਰਾ ਸੂਟ ਆ ਬਾਈ ਜੀ। ਪਿਓਰ ਕਾਟਨ ਦੇ ਹੋਣ ਦੀ ਨਾਂ ਦੀ ਬਾਈ ਜੀ ਆਪਾਂ ਫੁੱਲ ਗਾਰੰਟੀ ਦਿੰਨੇ ਆ ਵੀ ਪਿਓਰ ਕਾਟਨ ਹੈ ਬਾਈ ਜੀ ਇਹ। ਇਹਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਦੇਖੋ ਡਿਜ਼ਾਈਨ, ਆਹ ਚਾਰ ਡਿਜ਼ਾਈਨ ਹੈ ਬਾਈ ਜੀ ਇਹਦੇ ਵਿੱਚ, ਆਹ ਚਾਰ ਡਿਜ਼ਾਈਨ ਹੈ। ਆਹ ਦੇਖੋ ਬਾਈ ਜੀ, ਮਾਲ ਆਪਣੇ ਕੋਲੇ ਜਿੰਨਾ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਿਓ, ਆਪਣੇ ਕੋਲੇ ਬਿਲਕੁਲ ਤਿਆਰ ਮਿਲੂਗਾ। ਇੱਕ ਵੀਰ ਜੀ ਤੁਹਾਨੂੰ ਆਹ ਦਿਖਾਉਣੇ ਆ, ਬਾਰ-ਬਾਰ ਸਾਨੂੰ ਗਾਹਕ ਇਹ ਕਹਿੰਦੇ ਆ ਵੀ ਸਾਨੂੰ ਆਹ ਮਾਲ ਆਪਾਂ ਫੇਰ ਫਿਰ ਮੰਗਾ ਲਿਆ ਬਾਈ ਜੀ, ਬਹੁਤ ਵੱਡੇ ਮਾਲ ਆ ਗਿਆ ਵੱਡੀ ਮਾਤਰਾ 'ਚ। ਇਹਨੂੰ ਬਹੁਤ ਜ਼ਿਆਦਾ ਲੋਕ ਪਹਿਲ ਦਿੰਦੇ ਆ ਜੀ, ਦੁਕਾਨਦਾਰ ਮੇਰੇ ਵੀਰ ਭਰਾ ਵੀ ਪਹਿਲ ਦਿੰਦੇ ਆ। ਆਪਣੇ ਕੋਲੇ ਮਾਲ ਫੇਰ ਫਿਰ ਆ ਗਿਆ ਜੀ, ਚੈੱਕ ਕਰ ਲਓ। ਇਹ Tamana ਕੰਪਨੀ ਦਾ ਮਾਲ ਹੈ ਜੀ। ਅੱਜ ਜਿੰਨਾ ਵੀ ਤੁਹਾਨੂੰ ਮਾਲ ਦਿਖਾਇਆ ਵੀਰ ਜੀ, Tamana ਤੇ AK Tex ਦਾ ਮਾਲ ਦਿਖਾਇਆ ਆਪਾਂ। ਦੇਖੋ ਚੈੱਕ ਕਰੋ, ਇਹ ਵੀ ਆਪਣੇ ਕੋਲੇ ਬਾਈ ਜੀ ਵੱਡੀ ਪੱਧਰ ਤੇ ਆ ਗਿਆ ਮਾਲ ਹੁਣ ਆਪਣੇ ਕੋਲੇ। ਦੇਖੋ, ਇੱਕ ਆਹ ਡਿਜ਼ਾਈਨ ਹੈ ਜੀ ਇਹਦੇ ਚ, ਇੱਕ ਆਹ ਡਿਜ਼ਾਈਨ ਹੈ ਵੀਰ ਜੀ ਇਹਦੇ ਚ, ਦੇਖੋ ਚੈੱਕ ਕਰ ਲਓ ਵੀਰ ਜੀ। ਇੱਕ ਆਹ ਡਿਜ਼ਾਈਨ ਹੈ ਵੀਰ ਜੀ ਇਹਦੇ ਵਿੱਚ। ਜਿੰਨੀ ਕੋਈ ਲੋੜ ਹੈ ਉਨੀ ਲਿਜਾ ਸਕਦਾ ਵੀਰ ਜੀ। ਕੱਲੇ ਕੱਲੇ ਸੂਟ ਦਾ ਰੇਟ ਵੀਰ ਜੀ ਸਾਢੇ ਚਾਰ ਸੌ। ਜੇ ਕਿਸੇ ਨੇ ਮਾਲ ਵੱਡੀ ਕੁਆਂਟੀਟੀ 'ਚ ਲੈਣਾ ਵੀਰ ਜੀ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਹੈ ਤੇ ਦੇਖ ਲਿਓ ਬਾਈ, ਫੋਨ ਤੇ ਗੱਲ ਕਰ ਲਿਓ। ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਬਾਈ ਜੀ, ਤੁਹਾਡਾ ਲੱਗਦਾ ਕੁਛ ਨਹੀਂ ਬਾਈ ਜੀ। ਇਹ ਗਾਹਾਂ ਦੀ ਗਾਹਾਂ ਜਦੋਂ ਵਗ ਜਾਂਦੀ ਚੀਜ਼ ਬਾਈ ਜੀ, ਕਿਸੇ ਦਾ ਫਾਇਦਾ ਹੋ ਜਾਂਦਾ। ਇਹ ਚੈੱਕ ਕਰੋ ਬਾਈ ਜੀ, ਪੈਰਿਸ ਬੂਟੀ। ਇਹ ਪੈਰਿਸ ਬੂਟੀ ਹੈ ਵੀਰ ਜੀ, ਦੁਕਾਨਦਾਰਾਂ ਵੀਰਾਂ ਵਾਸਤੇ ਬਹੁਤ ਜੀ ਬਹੁਤ ਸੋਹਣਾ ਕੱਪੜਾ, ਦੇਖੋ ਚੈੱਕ ਕਰੋ। ਆ ਵੀ ਪੈਰਿਸ ਬੂਟੀ ਹੈ, AK-Tex ਦੀ ਹੈ ਬਾਈ ਜੀ, ਦੇਖੋ ਚੈੱਕ ਕਰੋ। ਜਿੰਨਾ ਆਪਣੇ ਕੋਲੇ ਤੁਸੀਂ ਮਾਲ ਦੇਖਿਆ ਬਾਈ ਜੀ, ਸਾਰਾ AK-Tex ਦਾ ਮਾਲ ਦੇਖਿਆ ਤੁਸੀਂ। ਹਜੇ ਲੋਕ ਐ ਕਹਿੰਦੇ ਆ ਤੁਹਾਨੂੰ ਵੀ ਇਹ ਮਾਲ ਮਾੜਾ ਰੱਖਦੇ ਖਮਣੀ, ਸਸਤਾ ਤਾਂ ਦਿੰਦੇ ਆ। ਬਾਈ ਜੀ ਸਸਤਾ ਐ ਨਹੀਂ ਦਿੰਦੇ ਅਸੀਂ, ਸਸਤਾ ਵੱਡੀ ਕੁਆਂਟੀਟੀ 'ਚ ਮਾਲ ਚੱਕਦੇ ਆ ਤਾਂ ਸਸਤਾ ਦਿੰਦੇ ਆ ਬਾਈ ਜੀ। ਲਾਸਟ 'ਚ ਫੇਰ ਤੁਹਾਨੂੰ ਇਹੀ ਬੇਨਤੀ ਕਰਦੇ ਆ, ਕੱਲ ਨੂੰ ਆਪਾਂ ਪਰਸੋਂ ਵੀਡੀਓ ਫੇਰ ਪਾਵਾਂਗੇ। ਆਪਣੇ ਕੋਲੇ ਵੀ ਜੀ ਸਾਰੀ ਪ੍ਰਕਾਰ ਦਾ ਮਾਲ ਹੁੰਦਾ ਹੈ। ਤੁਸੀਂ ਇਹ ਨਾ ਸੋਚਿਆ ਕਰੋ ਵੀ ਇਹ ਤਾਂ ਵੀਡੀਓ 'ਚ ਆਪਾਂ ਨੂੰ ਚੀਜ਼ ਦਿਖਾਈ ਨਹੀਂ ਇਹਨੇ, ਵੀ ਖਮਣੀ ਹੈ ਜਾਂ ਨਹੀਂ ਹੈ। ਬਾਈ ਜੀ ਆਪਣੇ ਕੋਲੇ ਬਹੁਤ ਵੱਡੀ ਕੁਆਂਟੀਟੀ 'ਚ ਮਾਲ ਹੁੰਦਾ ਹੈ, ਹਰ ਇੱਕ ਪ੍ਰਕਾਰ ਦਾ ਹੁੰਦਾ ਹੈ, ਮਸਲੀਨ, ਕਾਟਨ, ਪਿਓਰ ਦੁਪੱਟਾ, ਸਾਰਾ ਕੁਝ ਹੁੰਦਾ ਵੀਰ ਜੀ। ਤੇ ਬਾਈ ਜੀ ਇੱਕ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਆ ਵੀ ਸ਼ੇਅਰ ਸਬਸਕ੍ਰਾਈਬ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਤੇ ਇੱਕ ਵੀਰ ਜੀ ਜਦੋਂ ਤੁਸੀਂ ਆਉਣਾ ਹੁੰਦਾ, ਫੋਨ ਜ਼ਰੂਰ ਮਾਰ ਲਿਆ ਕਰੋ ਵੀਰ ਜੀ, ਫੋਨ ਮਾਰ ਕੇ ਆਇਆ ਕਰੋ। ਕਈ ਵਾਰੀ ਬੰਦਾ ਦੂਰ ਨੇੜੇ ਗਿਆ ਹੁੰਦਾ ਤਾਂ ਉਹ ਹੁੰਦਾ, ਫੋਨ ਜ਼ਰੂਰ ਮਾਰਿਆ ਕਰੋ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਜੀ। ਤੇ ਵੀਡੀਓ ਆਪਾਂ ਸੁਬਾਹ ਪਾ ਦਿੰਦੇ ਹਾਂ, ਜ਼ਰੂਰ ਦੇਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।